ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੱਲੂ ਵਾਲਾ, ਮੇਰੇ ਗੁਆਂਢ ਪਿੰਡ ਦੀ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ, ਦੋ ਤਿੰਨ ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ। ਇਹਨਾਂ ਚੋਂ ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਵੀਰ ਜੀ ਸਾਧੂ ਸਿੰਘ ਹੈ, ਪਿੰਡ ਦੱਲੂਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਮੇਰਾ ਪਚਾਨਵੇਂ ਨੌ ਸੌ ਵੀਹ ਜ਼ੀਰੋ ਬਾਹਠ ਚੌਂਹਠ।
ਠੀਕ ਆ ਜੀ। ਇੱਕ ਐਨੀਮਲ ਸੇਲ ਆ, ਇਹ ਗਾਂ ਦੀ ਕੀ ਡਿਟੇਲ ਆ ਜੀ? ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਵੀਰ ਜੀ ਤੀਜੇ ਸੂਏ ਨੇ ਗਾਂ ਨੇ ਸੂਣਾ।
ਠੀਕ ਆ ਜੀ। ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਹਫਤਾ ਤੋਂ ਹੋ ਸਕਦਾ ਉੱਤੇ ਇੱਕ ਦੋ ਦਿਨ ਲੈ ਜੇ।
ਠੀਕ ਆ ਜੀ। ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਇਹਦੇ ਏ ਬੀ ਐਸ ਦੇ ਬੋਲਟ ਦਾ ਲੱਗਿਆ ਵਾ, ਆਪਣੇ ਕੋਲ ਸਟਰਾ ਵੀ ਪਿਆ ਉਹਦਾ।
ਸਟਰਾ ਪਿਆ, ਹਾਂ, ਪ੍ਰੋਪਰ ਰਿਕਾਰਡ ਪਿਆ ਏ ਬੀ ਐਸ ਦੇ ਬੋਲਟ ਦਾ। ਠੀਕ ਆ ਜੀ। ਤੇ ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹਨੇ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਵੀਰੇ ਨਾਰਮਲ ਖੁਰਾਕ ਤੇ, ਜਿਵੇਂ ਆਪਣਾ ਘਰ ਦਾ ਦੇਸੀ ਦਾਣਾ ਹੁੰਦਾ ਕੋਈ, ਆਪਾਂ ਉਵੇਂ ਤਾਂ ਹੈ ਹੀ ਨਹੀਂ ਕਿ ਵੀ ਵਪਾਰੀਆਂ ਵਾਲਾ ਕੰਮ ਹੈ, ਬਸ ਉਵੇਂ ਦੁੱਧ ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ, ਪਰ ਫੈਟ ਦੂਜੇ ਗਾਂਆਂ ਨਾਲੋਂ ਇਹਦੀ ਜ਼ਿਆਦਾ ਹੁੰਦੀ ਹੈ।
ਠੀਕ ਆ ਜੀ। ਅਠਾਰਾਂ ਉੱਨੀ ਕਿਲੋ ਦਿੱਤਾ। ਕ੍ਰਾਸ ਬਰੀਡ ਆ, ਬਾਕੀ ਫੈਟ ਇਹਨਾਂ ਦੀ ਚੰਗੀ ਹੁੰਦੀ, ਦੁੱਧ ਵੀ ਚਿੱਟਾ ਹੀ ਹੁੰਦਾ।
ਹਾਂ, ਚਾਰ ਸਾਢੇ ਚਾਰ ਦੁੱਧ ਵੀ ਚਿੱਟਾ ਵਧੀਆ ਦੁੱਧ ਹੁੰਦਾ, ਮੱਝਾਂ ਵਰਗਾ ਦੁੱਧ।
ਠੀਕ ਆ ਜੀ। ਤੇ ਐਤਕੀ ਯਾਰ ਕਿੰਨੇ ਕੁ ਦੀ ਉਮੀਦ ਕਰਦੇ ਬਾਈ?
ਐਤਕੀ ਯਾਰ ਜੇ ਕੋਈ ਸਾਂਭ ਸੰਭਾਲ ਵਾਲਾ ਤੇ ਆਪਾਂ ਤਾਂ ਵੀਹ ਤੋਂ ਉੱਤੇ ਹੀ ਕਰਦੇ ਹਾਂ, ਜੇ ਕੋਈ ਬੰਦਾ ਚੰਗੀ ਸਾਂਭ ਕਰ ਸਕਦਾ ਤਾਂ ਆਪਦੀ, ਤੇ ਵੀਹ ਤੋਂ ਉੱਤੇ ਹੀ ਆਪਾਂ ਪਲੱਸ ਕਰਦੇ ਹਾਂ ਇਹਦੀ ਵੀ।
ਹਾਂਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂੰਦੀ ਆ, ਲਗਭਗ ਹਫ਼ਤੇ ਦੀ ਕੱਚੀ ਆ ਜੀ। ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ, ਦੇਖ ਸਕਦੇ ਤੁਸੀਂ। ਹਫ਼ਤੇ ਤੀਕਰ ਪੂਰਾ ਟੌਪ ਦਾ ਹਵਾਨਾ ਬਣਾ ਲੈਣਾ ਜੀ। ਰੰਗ ਰੂਪ ਦੀ ਚੰਗੀ ਆ, ਹੈਵੀ ਬਾਡੀ weight ਦੀ, ਬਾਕੀ ਕ੍ਰੋਸ ਬਰੀਡ 'ਚ ਪੈਂਦੀ ਆ। ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ ਜੀ। ਅਠਾਰਾਂ ਉੱਨੀ ਕਿਲੋ ਬਾਈ ਦੱਸਦਾ ਕਿ ਦੁੱਧ ਪਿਛਲੀ ਵਾਰ ਚੋਇਆ ਵਾ, ਇੱਕ ਯਾਰ ਵੀਹ ਪਲੱਸ ਦੀ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਚੰਗੀ ਹੈ, ਠੰਡੀ ਸੀਲ ਹੈ।
ਹਵਾਨੇ 'ਚ ਵਾਲ ਢਿੱਲਾਂ ਬਹੁਤ ਨੇ, ਜੇ ਖਰੀਦਦੇ ਤਾਂ ਰਬੜ ਵਾਂਗੂ ਵੱਧ ਦੇਖ ਸਕਦੇ ਹੋ। ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਸੀਲ ਸਾਊ ਕਰਮ ਵਾਲੀ ਪੂਰੀ ਆ ਜੀ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਥਣ ਦਿਖਾ ਦਿੰਦਾ ਜੀ, ਪੂਰੀ ਸੀਲ ਆ ਕਰਮ ਵਾਲੀ ਜੀ। ਬਾਕੀ ਹਫ਼ਤੇ ਤੱਕ ਪੂਰਾ ਚੰਗਾ ਹਵਾਨਾ ਦੁੱਧ ਨਾਲ ਭਰ ਲੈਣਾ। ਰੰਗ ਰੂਪ ਦੀ ਸੋਹਣੀ ਸੋਹਣੀ ਫੇਸ ਕੁਆਲਿਟੀ। ਏ ਬੀ ਐਸ ਦੇ ਬੋਲਟ ਦਾ ਸੀਮਨ ਲੱਗਿਆ ਵਾ, ਰਿਕਾਰਡ ਬਾਈ ਕੋਲ ਪ੍ਰੋਪਰ ਹੈਗਾ। ਜਿਹੜਾ ਵੀਰ ਖਰੀਦੂਗਾ ਬਾਈ ਕਹਿੰਦਾ ਆਪਾਂ ਉਹਨੂੰ ਰਿਕਾਰਡ ਪੂਰਾ ਦੇਵਾਂਗੇ। ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਆਪਾਂ ਯਾਰ ਫੋਨ ਤੇ ਹੀ ਕਰ ਲਾਂਗੇ।
ਠੀਕ ਆ ਜੀ। ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਜਿਹੜੇ ਵੀਰ ਨੂੰ ਗਾਂ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।